ਹਾਂ ਜੀ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਵੱਲੋਂ ਜਿਹੜਾ ਜੁਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਗਿਆ ਹੈ ਉਹਦੇ ਮੁਹਿੰਮ ਦੇ ਤਹਿਤ ਕੱਲ ਕਲਾਨੌਰ ਪੁਲਿਸ ਵੱਲੋਂ ਇੱਕ ਬੀਐਸਐਫ ਦੇ ਨਾਲ ਜੁਆਇੰਟ ਆਪਰੇਸ਼ਨ ਦੇ ਵਿੱਚ ਨਾਕਾਬੰਦੀ ਦੇ ਦੌਰਾਨ ਰੋੜਿਆਣਾ ਮੋੜ ਤੋਂ ਦੋ ਬੰਦੇ ਜਿਹੜੇ ਐ ਉਹਨਾਂ ਦੀ ਅਰੈਸਟ ਪਾਈ ਗਈ ਹੈ ਜਿਨ੍ਹਾਂ ਦੇ ਕੋਲੋਂ 2 ਕਿਲੋ 544 ਗ੍ਰਾਮ ਜਿਹੜੀ ਹੈਰੋਇਨ ਹੈ ਉਹ ਰਿਕਵਰ ਹੋਈ ਹੈ ਇਹ ਦੋ ਜਣੇ ਜਿਹੜੇ ਇੱਕ ਮੰਗਲ ਸਿੰਘ ਮੰਗੂ ਤੇ ਗੁਰਪ੍ਰੀਤ ਸਿੰਘ ਪੇਜਾ ਨਾਲ ਦੇ ਦੋ ਦੋਸ਼ੀ ਜਿਹੜੇ ਆ ਉਹ ਅਰੈਸਟ ਕੀਤੇ ਗਏ ਇਹਨਾਂ ਨੂੰ ਅੱਜ ਪੇਸ਼ ਅਦਾਲਤ ਕਰਕੇ ਰਿਮਾਂਡ ਲੈ ਕੇ ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕ ਜਿਹੜੇ ਆ ਉਹ ਚੈੱਕ ਕੀਤੇ ਜਾਣਗੇ ਹੁਣ ਤੱਕ ਦੀ ਪੁਸ਼ਟੀ ਇਸ ਚ ਇਹ ਜਿਹੜੇ ਆ ਹੈਰੋਇਨ ਐ ਇਹ ਪਾਕਿਸਤਾਨ ਸਾਈਡ ਤੋਂ ਆਈ ਐ ਥਰੂ ਡਰੋਨ ਬਾਕੀ ਅੱਗੇ ਫਾਰਦਰ ਇਨਵੈਸਟੀਗੇਸ਼ਨ ਜਿਹੜੀ ਉਹ ਜਾਰੀ ਐ ਇਹ ਬੰਦੇ ਆਪ ਲੈ ਕੇ ਡਿਵੀਜ਼ਨ ਜਾ ਰਹੇ ਆ ਆਪ ਮੰਗਾਈ ਸੀ ਇਹ ਹੁਣ ਸਾਰਾ ਵੈਰੀਫਾਈ ਕਰਾਂਗੇ ਵੀ ਇਹਨਾਂ ਨੇ ਖੁਦ ਮੰਗਾਈ ਐ ਜਾਂ ਕਿਸੇ ਦਾ ਮਾਲ ਜਿਹੜਾ ਇਹ ਲੈਣ ਲਈ ਆਇਆ ਓਨ ਰਿਮਾਂਡ ਦੇ ਦੌਰਾਨ ਸਾਰਾ ਕਲੀਅਰ ਹੋ ਜਾਊਗਾ ਸਾਡੀ ਐਸਐਸ ਦਾ ਪੂਸਤਾ ਸਾਂਝਾ ਪੇਸ਼ ਹਾਂ ਹਾਂ ਨਾਕਾਬੰਦੀ ਕੀਤੀ ਸੀਗੀ ਉੱਥੇ ਬੀਐਸਐਫ ਤੇ ਬਾਰਡਰ ਦੇ ਨੇੜੇ ਉੱਥੇ ਰੋੜਿਆਣਾ ਮੋੜ ਆ ਜਿਹੜਾ ਉੱਥੇ ਮੋਟਰਸਾਈਕਲ ਤੇ ਆਉਂਦੇ ਹਨ ਇਹਨਾਂ ਨੂੰ ਅਰੈਸਟ ਕੀਤਾ ਤੇ ਪਹਿਲੇ ਕੋਈ ਬੈਕਗ੍ਰਾਉਂਡ ਹੈਗਾ ਜਾਂ ਕੋਈ ਬੈਕਗ੍ਰਾਉਂਡ ਨਹੀਂ ਬੈਕਗ੍ਰਾਉਂਡ ਫਿਲਹਾਲ ਇਹਨਾਂ ਦਾ ਅਸੀਂ ਪਾਇਸ ਤੇ ਵੀ ਚੈੱਕ ਕੀਤਾ ਰਿਕਾਰਡ ਵੀ ਚੈੱਕ ਕੀਤਾ ਇਹਨਾਂ ਦੋਨਾਂ ਦੇ ਖਿਲਾਫ ਕੋਈ ਮੁਕੱਦਮਾ ਦਰਜ ਨਹੀਂ ਹੈ ਇਹ ਪਹਿਲਾਂ ਜਿਹੜੇ ਜਿੱਦਾਂ ਰੇਡ ਪਾਰਟੀ ਟਾਈਪ ਨਹੀਂ ਹੁੰਦੇ ਠੇਕੇਦਾਰ ਤੇ ਹੁਣ ਇਹ ਪਹਿਲੀ ਵਾਰ ਫੜ ਹੋਇਆ ਕਿੰਨੀ ਕੁ ਸਮਾਂ ਰਹਿਣਾਂਗੇ ਇਹ 20 22 25 ਸਾਲ ਦੇ ਲੱਗੇ ਸੀ ਤੇ ਦੋਸਤ ਨਹੀਂ ਜਾਂ ਕੋਈ ਆ ਦੋਸਤ ਉੱਥੇ ਰੇਡ ਪਾਰਟੀ ਚ ਇਕੱਠੇ ਸੀ ਆ ਬਾਜ਼ਾਰੀ ਕੀਮਤ ਕੋ ਦੱਸਿਆ ਮੈਨੂੰ ਕਿੰਨੀ ਹੈ ਨਹੀਂ ਬਾਜ਼ਾਰੀ ਕੀਮਤ ਤਾਂ ਹੋਂ ਅਲੱਗ-ਅਲੱਗ ਹੈ ਐ ਪਾਕਿਸਤਾਨੀ ਪਈ ਹਾਂਜੀ ਸਾਰਿਆਂ ਦਾ ਪੈਰੈਂਟਲ ਬੈਕਗ੍ਰਾਉਂਡ ਕੈਸੀ ਹੈ ਨਾਰਮਲ ਜੇ ਹੁਣ ਐਕਸਾਈਜ਼ ਵਾਲਿਆਂ ਨਾਲ ਕੋਈ ਬੰਦਾ ਕੰਮ ਕਰ ਰਿਹਾ ਠੇਕੇਦਾਰਾਂ ਨਾਲ ਉਹ ਅਮੀਰ ਤਾਂ ਹੋ ਨਹੀਂ ਸਕਦਾ ਨਾਰਮਲ ਪਰਿਵਾਰ ਹੈ ਸਭ ਦੇਖਦੇ ਸਮੇਂ ਉਹ ਵੀ ਕਰਾਦੇ ਸਭ ਇਹ ਕੱਲ ਲੇਟ ਨਾਈਟ ਲੇਟ ਈਵਨਿੰਗ ਮਤਲਬ ਤੋਂ ਕਹੇ ਜਾ